ਕਾਹਦਾ ਖਰਚ ਕੀਤਾ ਤੂੰ? ਬੰਦਾ ਪੁੱਛੇ ਕਿਹੜਾ ਪੈਲਸ ਕੀਤਾ ਈ? ਸਾਰਾ ਖਰਚ ਮੇਰੀ ਭੈਣ ਨੇ ਕੀਤਾ ਵਾ, ਉਹਨੇ ਮੇਰਾ ਇੱਕ ਰੁਪਈਆ ਨਹੀਂ ਲੱਗਣ ਦਿੱਤਾ।
ਭਾਬੀ ਜੀ,
ਕਿਰਨ, ਤੂੰ ਕਿਉਂ ਰਸੋਈ ਚ ਆਈ ਹੈ? ਤੈਨੂੰ ਤੇ ਅਸੀਂ ਸਗਨਾਂ ਦੇ ਨਾਲ ਰਸੋਈ ਚ ਲੈ ਕੇ ਆਣਾ ਸੀ, ਤੂੰ ਆ ਗਈ ਬਿਨਾਂ ਪੁੱਛ।
ਉਹ ਨਾ ਇਹ ਚਾਹ ਮੰਗਣ ਦੇ ਸੀਗੇ, ਕਹਿੰਦੇ ਸੀਗੇ ਭਾਬੀ ਨੂੰ ਕਹਿ ਦਿਓ, ਤੇ ਛੋਟੀ ਭਾਬੀ ਤੇ ਨਜ਼ਰ ਨਹੀਂ ਆਉਂਦੇ ਕਿਤੇ।
ਉਹ ਭੱਜ ਦਿਨ ਗਈ ਜਰਾ ਗੁਆਂਢੀਆਂ ਦੇ ਘਰ।
ਅੱਛਾ ਅੱਛਾ, ਤੇ ਚਾਹ ਤੁਸੀਂ ਬਣਾ ਦੋਗੇ ਇਹਨਾਂ ਨੂੰ?
ਹਾਂ ਹਾਂ, ਮੈਂ ਚਾਹ ਬਣਾ ਦੇਣੀ, ਚਾਹ ਭਿਜਵਾ ਦਿੰਨੀ ਆ। ਤੇ ਤੂੰ ਤੇ ਕਿਰਨ, ਚਲ। ਕਿਰਨ, ਹਾਰ ਬੜਾ ਸੋਹਣਾ ਪਾਇਆ ਈ, ਇਹ ਕਿੰਨੇ ਪਾਇਆ?
ਇਹ ਮੰਮੀ ਉਹਨਾਂ ਦਾ, ਉਹਨਾਂ ਨੇ ਪਾਇਆ ਸੀਗਾ।
ਅੱਛਾ, ਇਹ ਉਧਰ ਦਾ ਹੈ?
ਹਾਂਜੀ ਹਾਂਜੀ।
ਤੇ ਆ ਮੰਗਲ ਸੂਤਰ, ਇਹ ਵੀ ਉਹਨਾਂ ਨੇ ਪਾਇਆ?
ਅਹ, ਨਹੀਂ ਨਹੀਂ, ਇਹ ਉਹਨਾਂ ਨੇ ਨਹੀਂ ਪਾਇਆ।
ਹਾਂ। ਹੂੰ।
ਇਹ ਹੁਣੇ ਮੈਨੂੰ ਨਾ ਇਹਨਾਂ ਨੇ ਗਿਫਟ ਕੀਤਾ ਵਾ। ਸੋਹਣਾ ਵਾ ਨਾ?
ਹਾਂ, ਬੜਾ ਸੋਹਣਾ ਇਹ ਤੇ। ਅੱਛਾ, ਇਹ ਗੋਲਡੀ ਨੇ ਗਿਫਟ ਕੀਤਾ ਹੈ।
ਹਾਂਜੀ।
ਅੱਛਾ, ਕੁੰਡਾ ਵੀ ਸੋਨੇ ਦਾ ਪਿੱਛੋਂ?
ਹਾਂਜੀ।
ਆਹੋ, ਠੀਕ ਹੈ, ਬੜਾ ਹੀ ਸੋਹਣਾ। ਹਾਂ ਹਾਂ, ਬਹੁਤ ਸੋਹਣਾ ਲੱਗਦਾ ਪਿਆ, ਬਹੁਤ ਸੋਹਣਾ ਲੱਗਦਾ ਪਿਆ।
ਸੋਹਣਾ ਨਾ ਭਾਬੀ ਜੀ?
ਤੇ ਚੱਲ ਤੂੰ ਮੇਰੇ ਇਹਦੇ ਵੱਲ ਗੱਲ ਸੁਣ, ਤੂੰ ਚੱਲ ਤੇ ਮੈਂ ਚਾਹ ਪੀਣੀ ਤੇਰੇ ਕਮਰੇ 'ਚ ਹੀ। ਠੀਕ ਹੈ?
ਚਲੋ ਠੀਕ ਆ।
ਤੂੰ ਪੀਣੀ ਹੈ ਚਾਹ?
ਨਹੀਂ ਨਹੀਂ, ਮੈਂ ਚਾਹ ਨਹੀਂ ਪੀਂਦੀ।
ਕੌਫੀ ਬਣਾਤਾ ਫਿਰ ਤੈਨੂੰ?
ਨਹੀਂ ਨਹੀਂ ਭਾਬੀ ਜੀ, ਕੁਛ ਮੈਂ ਕੁਛ ਨਹੀਂ ਖਾਣਾ ਪੀਣਾ, ਤੁਸੀਂ ਇਹਨਾਂ ਨੂੰ ਦੇ ਦਿਓ।
ਕੋਲਡ ਕੌਫੀ ਬਣਾਦਾ ਤੈਨੂੰ ਫਿਰ?
ਚਲੋ ਠੀਕ ਆ।
ਠੀਕ ਆ, ਤੇ ਗੋਲਡੀ ਦੀ ਚਾਹ ਤੇ ਤੇਰੀ ਕੋਲਡ ਕੌਫੀ ਭੇਜ ਦਿੰਨੀ ਹਾਂ। ਚੱਲ।
ਠੀਕ ਆ।
ਅੱਛਾ ਜੀ, ਹੁਣ ਚੀਜ਼ਾਂ ਲੈਣ ਦੀਆਂ ਵੀ ਜਾਚਾਂ ਆ ਗਈਆਂ ਨੇ ਸਾਰੀਆਂ, ਸਾਨੂੰ ਪਤਾ ਹੀ ਨਹੀਂ। ਇਹ ਬੀਜੀ ਨੂੰ ਤੇ ਸਾਰਾ ਹੀ ਪਤਾ ਹੋਣਾ ਨਾ। ਪਹਿਲੇ ਤਾਂ ਬੀਜੀ ਨੂੰ ਪੁੱਛ ਕੇ ਆਵਾਂ। ਹਾਂ ਬੀਜੀ,
ਸਿਮਰਤ, ਫੇਰ ਕੋਈ ਆਇਆ ਪਾਨ ਮੰਗਣ ਲਈ?
ਕਿਸੇ ਹੋਰ ਨੂੰ ਵੀ ਸੱਦਿਆ ਹੋਇਆ ਸੱਜੇ ਵਧਾਈਆਂ ਵਾਸਤੇ?
ਨਹੀਂ, ਖੁਸ਼ੀਆਂ ਦਾ ਵੇਲਾ ਵਾ, ਆਣਾ। ਸ਼ੁਕਰ ਆ ਮੇਰੇ ਪੁੱਤਰ ਦੇ ਕਰਮਾਂ 'ਚ ਇਹ ਦਿਨ ਵੀ ਆਇਆ ਵਾ।
ਬਿਲਕੁਲ ਬੀਜੀ, ਸ਼ੁਕਰ ਹੀ ਹੈ, ਦੋ ਦੋ ਵਾਰੀ ਵਧਾਈਆਂ ਦੇਣੀਆਂ ਪੈ ਗਈਆਂ ਨੇ, ਸ਼ੁਕਰ ਹੀ ਹੈ। ਮੈਂ ਕਹਿੰਦੀ ਜਿਹਨੇ ਮੈਂ ਤਾਂ ਕਹਿੰਦੀ ਜਿਹਨੇ ਨਹੀਂ ਨਾ ਲਿੱਤੀਆਂ ਉਹ ਵੀ ਆ ਕੇ ਲੈ ਜਾਵੇ, ਕਿਉਂਕਿ
ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ ਛੱਡ, ਦੱਸ ਕਿੱਧਰ ਆਈ ਸੀ?
ਨਾ ਆਈ ਤੇ ਸੀਗੀ। ਬੀਜੀ, ਮੈਨੂੰ ਇੱਕ ਗੱਲ ਤੁਸੀਂ ਦੱਸੋ ਨਾ, ਤੁਸੀਂ ਸਾਡੇ ਤੋਂ ਲਕਾ ਕਦੋਂ ਦਾ ਰੱਖਣ ਲੱਗ ਪਏ ਹੋ?
ਹਾਂ। ਕਾਹਦਾ ਲੁਕਾ?
ਕਾਹਦਾ ਲਕਾ? ਹਾਏ ਹਾਏ, ਐਡਾ ਵੱਡਾ ਲਕਾਰ ਮੈਂ ਤਾਂ ਕਦੀ ਸੋਚ ਵੀ ਨਹੀਂ ਸਕਦੀ ਵੀ ਤੁਸੀਂ ਸਾਡੇ ਤੋਂ ਚੋਰੀ ਆ ਕੰਮ ਕਰੋਗੇ।
ਸਿਮਰਨ, ਪਰ ਕਿਹੜੀ ਗੱਲ ਦਾ ਲੁਕਾ ਮੈਂ ਕੀਤਾ?
ਨਾ ਤੁਸੀਂ ਕਿਰਨ ਨੂੰ ਮੰਗਲ ਸੂਤਰ ਸੋਨੇ ਦਾ ਬਣਵਾ ਕੇ ਦਿੱਤਾ।
ਮ- ਮੰਗਲ ਸੂਤਰ?
ਹਾਂ- ਹਾਂਜੀ ਬੀਜੀ, ਮੰਗਲ ਸੂਤਰ, ਸੋਨੇ ਦਾ ਮੰਗਲ ਸੂਤਰ ਜਿਹੜਾ ਤੁਸੀਂ ਬਣਵਾ ਕੇ ਆਪਣੀ ਛੋਟੀ ਨੂੰਹ ਨੂੰ ਪਾਇਆ ਜੀ, ਉਹ ਮੰਗਲ ਸੂਤਰ ਬੀਜੀ।
ਪੁੱਤਰ, ਮੈਂ ਤੇ ਕਿਸੇ ਮੰਗਲ ਸੂਤਰ ਦਾ ਪਤਾ ਹੀ ਨਹੀਂ ਆ। ਮੈਂ ਨਾ ਮੈਂ ਬਣਵਾ ਦਿੱਤਾ, ਜਿਹੜਾ ਜੇਵਰ ਜਿੰਨਾ ਤੁਹਾਨੂੰ ਪਾਇਆ ਨਾ, ਓਨਾ ਹੀ ਤੁਹਾਡੇ ਨਾਲ ਜਾ ਕੇ ਉਹਦੇ ਲਈ ਬਣਵਾਇਆ।
ਤੇ ਬੀਜੀ, ਫਿਰ ਆਪੇ ਕਿਵੇਂ ਬਣ ਕੇ ਆ ਗਿਆ ਸਾਡੇ ਘਰ 'ਚ ਮੰਗਲ ਸੂਤਰ? ਆ ਤੇ ਹੁਣ ਕਿਰਨ ਆਈ ਸੀ ਰਸੋਈ 'ਚ ਤੇ ਮੈਂ ਉਹਨੂੰ ਦੇਖਿਆ ਤੇ ਪੁੱਛ ਲਿਆ, ਉਹ ਕਹਿੰਦੀ ਇਹ ਤੇ ਗੋਲਡੀ ਨੇ ਦਿੱਤਾ ਮੈਨੂੰ। ਤੇ ਗੋਲਡੀ ਨੇ ਤੁਹਾਡੇ ਤੋਂ ਬਿਨਾਂ ਪੁੱਛੇ, ਤੇ ਗੋਲਡੀ ਪਾਣੀ ਨਾ ਪੀਵੇ ਗਲਾਸ, ਤੇ ਤੁਹਾਡੇ ਤੋਂ ਬਿਨਾਂ ਪੁੱਛੇ ਉਹਨੇ ਸੋਨੇ ਦਾ ਮੰਗਲ ਸੂਤਰ ਕਿੱਦਾਂ ਬਣਵਾਤਾ?
ਪੁੱਤਰ, ਮੈਨੂੰ ਕੁਛ ਨਹੀਂ ਪਤਾ ਹੀ। ਦੇਖ, ਬੱਚੇ ਆਪਸ 'ਚ ਪਹਿਲਾਂ ਮਿਲਦੇ ਮੁਲਦੇ ਰਹੇ ਆ ਤੇ ਹੋ ਸਕਦਾ ਬੱਚਿਆਂ ਨੇ ਆਪਸ 'ਚ ਕੋਈ ਗੱਲ ਕੀਤੀ ਹੋਵੇ, ਉਹਦੇ ਮਨ ਦੀ ਖਾਹਿਸ਼ ਕੁੜੀ ਦੇ ਹੋਵੇ ਤੇ ਉਹਨੇ ਗੋਲਡੀ ਨਾਲ ਗੱਲ ਕੀਤੀ ਹੋਵੇ ਤੇ ਉਹਨੇ ਬਣਵਾਤਾ।
ਅੱਛਾ ਜੀ, ਕੀ ਬਾਤ ਹੈ।
ਮੈਂ ਕੁਛ ਨਹੀਂ ਬਣਵਾਇਆ ਈ, ਮੈਂ ਜੋ ਬਣਵਾਇਆ ਤੁਹਾਡੇ ਨਾਲ ਜਾ ਕੇ ਬਣਵਾਇਆ।
ਹੁਣ ਖਾਹਿਸ਼ਾਂ ਵੀ ਜਾਗ ਪਈਆਂ ਨੇ, ਜਾਚਾਂ ਵੀ ਆ ਗਈਆਂ ਨੇ। ਨਾ ਬੀਜੀ, ਮੇਰੀ ਇੱਕ ਗੱਲ ਸੁਣੋ, ਸਾਡੀ ਵਾਰੀ ਤੁਹਾਨੂੰ ਜਾਚਾਂ ਕੋ ਨਹੀਂ ਆਈਆਂ ਹੈ? ਸਾਡੀ ਵਾਰੀ ਤਾਂ ਕਹਿੰਦੇ ਸੀ ਜੋ ਬਾਤ ਹੈ ਨਾ, ਬਹੁਤ ਸੋਹਣਾ ਹੈ, ਬਹੁਤ ਵਧੀਆ। ਸ- ਚਲੋ ਮੇਰਾ ਤੇ ਛੱਡੋ, ਮੇਰਾ ਤੇ ਵਿਆਹ ਹੋਇਆ ਸੰਨ ਸੰਤਾਲੀ ਵਾਲਾ, ਠੀਕ ਹੈ ਜੀ, ਨਾ ਕੋਈ ਗੱਲ ਕਰਦੇ ਸੀ ਤੇ ਨਾ ਕੋਈ ਸੁਣਦਾ ਸੀ। ਤੇ ਮੰਜੂ ਦਾ ਵਿਆਹ, ਮੰਜੂ ਦਾ ਵਿਆਹ ਤੇ ਨੀ ਨਾ ਉਹਦੇ ਉਸ ਸਦੀ ਵਿੱਚ ਹੋਇਆ ਹੈ। ਉਹਨੇ ਤੇ ਕਿਹਾ ਵੀ ਵਿਚਾਰੀ ਨੇ ਕਿ ਮੈਨੂੰ ਮੰਗਲ ਸੂਤਰ ਬਣਵਾ ਦਿਓ। ਉਦੋਂ ਤੁਸੀਂ ਕੀ ਕਿਹਾ ਸੀਗਾ? ਨਾ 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 ਨਾ, ਸੋਨਾ ਬਰਾਬਰ ਦਾ ਜਿੰਨਾ ਪਾਤਾ, ਜਿੰਨਾ ਸਾਨੂੰ ਪੁੱਜਿਆ ਸਰਿਆ, ਅਸੀਂ ਤੈਨੂੰ ਪਾਤਾ। ਤੇ ਫਿਰ ਹੁਣ ਹੁਣ ਕਿਉਂ, ਹੁਣ ਨਹੀਂ, ਹੁਣ ਕਿਵੇਂ ਤੁਹਾਨੂੰ ਪੁੱਜ ਸਰ ਗਿਆ ਇੰਨਾ?
ਸਿਮਰਨ ਪੁੱਤ, ਫੇਰ ਕੀ ਹੋਇਆ ਪਾਤਾ ਤੇ ਉਹਨੇ? ਇੰਨੀ ਗੱਲ ਖਿੱਚਣ ਦੀ ਕੀ ਲੋੜ ਹੈ?
ਅੱਛਾ ਬੀਜੀ, ਮੈਂ ਗੱਲ ਖਿੱਚਦੀ ਪਈ ਆ, ਯਾਨੀ ਕਿ ਮੈਂ ਘਰ 'ਚ ਲੜਾਕੀ ਆ, ਮੈਂ ਗੱਲ ਨੂੰ ਖਿੱਚਣੀ ਆ, ਤੁਸੀਂ ਸਾਰੇ ਗੱਲ ਨੂੰ ਠੰਡੇ ਪਾਉਂਦੇ ਜੇ।
ਤੇ ਹੋ
ਹੈ ਹੁਣ ਆਪਣੇ ਤੇ ਆਈ ਤੇ ਤੁਸੀਂ ਕਹਿੰਦੇ ਹੋ ਫਿਰ ਕੀ ਹੋ ਗਿਆ, ਕਿਉਂਕਿ ਮੇਰੇ ਛੋਟੇ ਪੁੱਤ ਦੀ ਪਸੰਦ ਚੱਲੀ ਹੈ ਨਾ, ਕਿ ਬਾਕੀਆਂ ਦੀ। ਉਹ ਮੰਜੂ ਕਿੰਨੇ ਦਿਨ ਵਿਚਾਰੀ ਰੋਂਦੀ ਰਹੀ। ਨਾ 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 ਨਾ, ਸਾਡੇ ਤੇ ਰਿਵਾਜ ਹੀ ਨਹੀਂ ਹੈਗਾ। ਉਹ ਇੱਕ ਸੂਟ ਸਾਡੇ ਘਰ ਵੱਧ ਆ ਗਿਆ ਨਾ, ਜੇ ਕਿਸੇ ਨੇ ਸੂਟ ਸਾਨੂੰ ਲੈ ਤਾ, ਰਿਸ਼ਤੇਦਾਰ ਕਿਸੇ ਦੇ ਘਰ ਗਏ ਆ ਨਾ, ਜੇ ਸਾਨੂੰ ਇੱਕ ਸੂਟ ਮਿਲ ਗਿਆ ਨਾ ਤੇ ਸਾਡੇ ਘਰ ਪਿੱਟ ਸਿਆਪਾ ਪੈ ਜਾਂਦਾ ਹੁੰਦਾ ਸੀ ਵੀ ਆਹ ਸੂਟ ਆ ਗਿਆ, ਆਹ ਮੈਂ ਰੱਖਣਾ ਤੇ ਆਹ ਨਹੀਂ ਤੁਹਾਨੂੰ ਸਵਾਉਣ ਵਾਸਤੇ ਦੇਣਾ। ਵਿਆਹ ਵਾਲੇ ਸੂਟ ਨੇ ਪਹਿਲਾਂ ਤੇ ਉਹ ਹੰਡਾਓ ਖਾਂ, ਬਾਅਦ ਚ ਇਹਨਾਂ ਦੀ ਵਾਰੀ ਲਾਵਾਂਗੇ। ਭਰ ਗਰਮੀ ਚ ਮਰ ਜਾਂਦੇ ਸਾਂ ਉਹ ਸਿਲਕੀ ਸੂਟ ਪਾ ਪਾ ਕੇ, ਤੇ ਹੁਣ ਤੇ ਤੁਹਾਨੂੰ ਸੁ- ਸੂਤੀ ਸੂਟ ਵੀ ਖਰੀਦਣ ਦੀ ਜਾਚਾਂ ਆ ਗਈਆਂ ਨੇ, ਤੁਹਾਨੂੰ ਤੇ ਸਾਰੀਆਂ ਜਾਚਾਂ ਆ ਗਈਆਂ।
ਸਿਮਰਨ, ਕਿਉਂ ਬੋਲੀ ਜਾਂਦੀ? ਕੱਲ੍ਹ ਹੀ ਵਹੁਟੀ ਘਰ ਆਈ ਹੈ, ਅੱਜ ਤੂੰ ਪੰਗਾ ਪਾ ਕੇ ਬਹਿ ਗਈ ਹੈ। ਕੋਈ ਚੰਗਾ ਲੱਗਦਾ ਪਿਆ?
ਅੱਛਾ ਠੀਕ ਹੈ ਬੀਜੀ, ਇਹੀ ਮੈਂ ਤੁਹਾਡੇ ਮੂੰਹੋਂ ਸੁਣਨਾ ਸੀਗਾ ਜਿਹੜਾ ਤੁਸੀਂ ਹੁਣ ਕਹਿਤਾ ਜੇ, ਯਾਨੀ ਕਿ ਮੈਂ ਪੰਗੇ ਪਾਨੀ ਆ ਘਰ 'ਚ, ਮੈਂ ਹੀ ਲੜਾਕੀ ਆ, ਹੈ ਨਾ? ਬਸ ਮੈਂ ਸਾ ਯਾਨੀ ਕਿ ਸਾਰਾ ਪੰਗਾ ਮੇਰਾ ਹੀ ਪਾਇਆ ਹੋਇਆ। ਉਹ ਪਹਿਲੀ ਵਹੁਟੀ ਵੀ ਤੁਰ ਗਈ, ਉਹ ਮੈਂ ਮੈਂ ਹੀ ਉਹਨੂੰ ਭਜਾਇਆ ਸੀਗਾ, ਮੈਂ ਹੀ ਉਦੋਂ ਵੀ ਪੰਗਾ ਪਾਇਆ ਸੀ, ਹੈ ਨਾ?
ਇਹ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ?
ਕਿਉਂ ਨਹੀਂ ਫਾਇਦਾ ਹੈਗਾ ਬੀਜੀ?
ਤੁਸੀਂ ਜੋ ਮਰਜ਼ੀ ਕਰਦੇ ਫਿਰੋ, ਹੈ ਲੁੱਕ ਲੁੱਕ ਕੇ ਰੱਬ ਨੇ ਕਿੰਨਾ ਕੁ ਸੋਨਾ ਪਾਤਾ ਜੇ। ਤੇ ਜੇ ਹੁਣ ਸਾਹਮਣੇ ਆਇਆ ਨਾ, ਆਂਦੀ ਨਾ ਹੁਣ ਮੰਜੂ, ਕਰਦੀ ਉਹਦੇ ਨਾਲ ਵੀ ਗੱਲ।
ਕੱਪੜੇ ਦੇਣ ਨੂੰ ਰੋਂਦੇ ਆ। ਕੱਪੜੇ ਤੇ ਵੇਖਣ ਲਾਏ ਸੂਟ, ਇੱਕ ਕੱਲੀ ਕੱਲੀ ਭਾਬੀ ਆ, ਚੱਜ ਦਾ ਬੰਦਾ ਸੂਟ ਲਾ ਦਿੰਦਾ ਵਾ। ਰੰਗ ਵੇਖ ਕਾਲਾ, ਸਗਨਾਂ ਦੇ ਕੰਮ 'ਚ ਤੁਸੀਂ ਦੇਣ ਦੇ ਜੇ ਤੇ, ਤੇ ਕਾਲਾ ਸੂਟ ਦੇਣ ਦੇ ਜੇ, ਕੋਈ ਕਢਾਈ ਨਹੀਂ, ਕੋਈ ਕੁਛ ਨਹੀਂ, ਪਲੇਨ ਸੂਟ ਦੇ ਦਿੱਤਾ ਫੜ ਕੇ। ਚੁੰਨੀ ਵੀ ਉਤਰੀ ਨਾ ਤਿਲਕਣੀ ਆ।
ਕੀ ਕੀੜੇ ਪਾਈ ਜਾਂਦੀ ਸੂਟਾਂ ਨੂੰ? ਕੀ ਸਿਰੇ ਸਿਰੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਆਹੋ, ਤੁਸੀਂ ਤੇ ਮੈਨੂੰ ਹੀ ਕਹਿਣਾ ਵਾ, ਭੈਣ ਦੇ ਸਹੁਰਿਆਂ ਤੋਂ ਜੋ ਆਏ ਆ।
ਹੈਂ?
ਆ ਵੇਖੋ, ਐਵੇਂ ਦੀ ਮੈਂ ਪਾਉਂਦੀ ਆ? ਜਾਂ ਤੇ ਮੇਰੇ ਘਰ ਪਾਉਣ ਵਾਲੇ ਕੋਟਨ ਦੇ ਦੁਪੱਟੇ ਹੁੰਦੇ ਆ ਤੇ ਬਾਹਰ ਲੈਣ ਵਾਸਤੇ ਪਿਓਰ ਦੇ ਹੁੰਦੇ ਆ।
ਤੇ ਇਹਨੂੰ ਕੀ ਹੋਇਆ ਵਾ?
ਤੇ ਆਹ ਆਹ ਵੇਖੋ, ਆਹ ਤੇ ਸਿਰ ਤੇ ਵੀ ਨਹੀਂ ਟਿਕਣਾ ਹੈਗਾ। ਤੇ ਕੋਈ ਵਿਆਹ ਸ਼ਾਦੀ 'ਚ ਜਿਹੜੇ ਸੂਟ ਵਧਾਈਆਂ ਵਾਲੇ ਹੁੰਦੇ, ਇੰਜ ਦੇ ਹੁੰਦੇ ਆ? ਕੋਈ ਕਢਾਈ ਨਹੀਂ, ਕੋਈ ਕੁਛ ਨਹੀਂ, ਚੱਜ ਦੇ ਬੰਦੇ ਸੂਟ ਦੋ। ਤਾਂ ਤੁਹਾਡੀ ਪੈਂਟ ਸ਼ਰਟ ਵੇਖੋ, ਹੈਂ ਨਾਲ ਜੀ ਪੈਂਟ ਸ਼ਰਟ ਪੰਜ ਸੌ ਰੁਪਇਆ ਲਾ ਦਿੱਤਾ ਤੁਹਾਡੀ ਪੱਗ ਦਾ ਤੇ ਹਜ਼ਾਰ ਦੇ ਦਿੱਤਾ ਕਾਸ਼ਵੀ ਨੂੰ। ਕੀ ਗੱਲ, ਬੜੇ ਭਤੀਜੇ ਭਤੀਜੀਆਂ ਹੀ ਇਹਨਾਂ ਦੇ ਬੜੇ ਸੀ ਜਿਹੜੇ ਇਹਨਾਂ ਕੋਲ ਸੂਟ ਨਹੀਂ ਖਰੀਦਿਆ ਗਿਆ। ਮੇਰੀ ਕੁੜੀ ਦਾ ਇੱਕ ਸੂਟ ਹੀ ਖਰੀਦ ਲਿਆਉਂਦੇ, ਫਰਾਕ ਹੀ ਲਾ ਦਿੰਦੇ।
ਚੁੱਪ ਕਰ, ਇੰਨੀ ਬਕਵਾਸ ਕਰੀ ਜਾਣੀ ਆ। ਕੱਪੜਿਆਂ ਵਰਗੇ ਕੱਪੜੇ ਆ, ਹੋਰ ਤੈਨੂੰ ਕੱਪੜੇ ਕਿਸ ਤਰ੍ਹਾਂ ਦੇ ਚਾਹੀਦੇ ਆ?
ਅੱਛਾ, ਆਹ ਤਾਂ ਆਹ ਤੈਨੂੰ ਕੱਪੜਿਆਂ ਵਰਗੇ ਕੱਪੜੇ ਲੱਗਣ ਦੇ।
ਹੈਂ?
ਜਿੱਦਣ ਨਾ ਉਹਦੇ ਕਿਰਨ ਦੇ ਕੱਪ ਸਹੁਰਿਆਂ ਦੇ ਬਣਾਉਣੇ ਸੀ ਕੱਪੜੇ, ਤੇ ਮੰਮੀ ਨੇ ਕਹਿੰਦੇ ਪਿਓਰ ਦੇ ਹੋਣੇ ਚਾਹੀਦੇ ਦੁਪੱਟੇ, ਕਢਾਈਆਂ ਵਾਲੇ ਹੋਣੇ ਚਾਹੀਦੇ। ਵਧੀਆ ਤਾਂ ਵਧੀਆ, ਸਾਡਾ ਕਿੰਨਾ ਖਰਚ ਕਰਾ ਦਿੱਤਾ। ਤੁਹਾਨੂੰ ਪਤਾ ਅੱਗੇ ਮਸਾਂ ਕਰਜ਼ਾ ਲਾਹਣ ਨੂੰ ਹੁਣ ਆਪਾਂ ਬੈਠੇ ਰਹਿਣਾ ਸਾਰੀ ਉਮਰ, ਇੰਨਾ ਕਰਜ਼ਾ ਸਾਡੇ ਸਿਰ ਤੇ ਚੜਾ ਦਿੱਤਾ ਵਾ।
ਤੇ ਤੈਨੂੰ ਕਾਹਦੀ ਟੈਨਸ਼ਨ ਲੈਣ ਦੀ ਲੋੜ ਪੈ ਗਈ? ਕਰਜ਼ਾ ਲਾਹੁਣਾ ਮੈਂ, ਤੇ ਤੂੰ ਐਵੇਂ ਟੈਨਸ਼ਨ ਲਈ ਜਾਂਦੀ ਆ।
ਨਹੀਂ, ਜਿਹੜੀ ਵਿਆਹ ਕੇ ਗਈ ਆ ਉਹਨੂੰ ਕਹ ਤਨਖਾਹਾਂ ਹੁਣ ਉਧਰ ਨਾ ਨਾ ਫੜਾਈ, ਇੱਧਰ ਕਰਜ਼ਾ ਵੀ ਲਾਉਣਾ ਹੀ ਦੇ ਕੇ ਜਾਈ। ਸਾਡੀ ਕਿਤੇ ਬੜੀ ਦੁਕਾਨ ਚੱਲਣ ਦੀ।
ਮੇਨ ਮੁੱਦਾ ਤੇ ਤਨਖਾਹ ਦਾ ਵਾ। ਮੈਂ ਵੀ ਕਹਾਂ ਐਵੇਂ ਥੋੜਾ ਬੋਲੀ ਜਾਂਦੀ ਆ। ਤੇ ਨਾਲੇ ਸੂਟਾਂ ਦੀ ਗੱਲ ਕਰਦੇ ਆ, ਅਨਸਟਿਚ ਸੂਟ ਜੇ ਲਾ ਹੀ ਦਿੱਤਾ ਤੇ ਫਿਰ ਕੀ ਹੋਇਆ?
ਹਾਏ ਮਾਲਕਾ, ਮੈਂ ਤੈਨੂੰ ਗੁਰੂ ਇਹ ਕਹਿਣੀ ਆ, ਅਨਸਟਿਚ ਹੁੰਦਾ ਕੋਈ ਚੱਜ ਦਾ ਹੁੰਦਾ, ਮੈਂ ਇਹ ਨਹੀਂ ਕਹਿੰਦੀ। ਆਪ ਤੇ ਤੁਸੀਂ ਭਾਰੀ ਤੋਂ ਭਾਰੀ ਮੁੰਦਰੀ ਪਾਈ ਉਹਨਾਂ ਨੂੰ, ਕੰਬਲ ਇੰਨੇ ਇੰਨੇ ਵਧੀਆ ਦਿੱਤੇ ਆ।
ਸੀਮਾ, ਜਿੰਨਾ ਸਾਡਾ ਫਰਜ਼ ਬਣਦਾ ਸੀ ਨਾ, ਅਸੀਂ ਉਹਨਾਂ ਨਾਲ ਕੀਤਾ। ਲੱਗੀ ਸਮਝ? ਅਸੀਂ ਮੁੰਡੇ ਵਾਲਿਆਂ ਨੂੰ ਕੋਈ ਜਵਾਬ ਨਹੀਂ ਦੇ ਸਕਦੇ ਵੀ ਸਾਨੂੰ ਸੂਟ ਤੁਸੀਂ ਹਲਕੇ ਲਾ ਕੇ ਦਿੱਤੇ ਆ।
ਨਹੀਂ ਤੇ ਇੱਥੇ ਕਿਹੜੇ ਨੋਗੇ ਦੇਣੇ ਸੀ ਸਾਰਿਆਂ ਦੇ? ਜਿਹੜੇ ਹੁੰਦੇ ਆ ਨਾ ਕੁੜੀ ਵੱਲ ਦੇ ਕੱਪੜੇ ਦੇਣੇ ਹੁੰਦੇ, ਸਿਰਫ ਇੱਕ ਭਰਾ, ਭਰਜਾਈ ਤੇ ਜਾਂ ਅੱਗੋਂ ਜਿਹੜਾ ਬੱਚਾ ਹੁੰਦਾ ਉਹਦੀ ਚੱਜ ਦੇ ਦੇ ਦਿੰਦੇ ਆ। ਪਰ ਆਹ ਵੇਖੋ, ਮੇਰੀ ਗੱਲ ਸੁਣੋ, ਪੈਂਟ ਤਾਂ ਮੰਨਿਆ ਬਲੈਕ ਤੇ ਸ਼ਰਟ ਵਾਈਟ ਦੇ ਦਿੱਤੀ। ਇਹਨਾਂ ਨੂੰ ਸਮਝ ਸਮਝ ਕੱਖ ਨਹੀਂ ਹੈਗੀ।
ਸੀਮਾ, ਮੇਰੀ ਗੱਲ ਸੁਣ, ਮੇਰੀ ਨਾ ਗੱਲ ਸੁਣ।
ਓ ਇੱਥੇ ਚੁੱਪ ਕਰ ਜਾਓ, ਸੁਣੋ ਮੇਰੀ ਗੱਲ ਪਹਿਲਾਂ ਤੁਸੀਂ।
ਕੱਲਾ ਕੱਲਾ ਭਰਾ, ਉਹਨਾਂ ਦਾ ਕੋਈ ਫਰਜ਼ ਨਹੀਂ ਮੰਨਦਾ ਵੀ ਭਰਾ ਨੂੰ ਮੁੰਦਰੀ ਪਾ ਦਿੰਦੇ।
ਤੇ ਯਾਰ ਹੁਣ ਮੈਂ
ਇੰਨਾ ਸੋਨਾ ਪਵਾ ਕੇ ਬਹਿ ਗਏ ਆ, ਸਾਨੂੰ ਇੱਥੇ ਵੀ ਚਾਹੀਦਾ, ਉੱਥੇ ਵੀ ਚਾਹੀਦਾ, ਉਹਦੀ ਮਿਲਣੀ ਵੀ ਚਾਹੀਦੀ ਆ। ਮਾਸੀਆਂ ਤੱਕ, ਭੂਆ ਤੱਕ, ਉਹਨਾਂ ਦੇ ਸਾਰਿਆਂ ਤੱਕ ਦਿੱਤੇ ਆ ਕੱਪੜੇ ਲੀੜੇ।
ਮੇਰੀ ਗੱਲ ਸੁਣੇਗੀ ਕਿ ਨਹੀਂ ਸੁਣੇਗੀ? ਖਾਣਾ ਹੈਗਾ ਕਿ ਨਹੀਂ ਹੈਗਾ? ਹੈਂ?
ਤੁਹਾਡੀ ਗੱਲ ਸੁਣਾ, ਕੀ ਸੁਣਾ? ਕੋਈ ਗੱਲ ਨਹੀਂ ਮੈਂ ਤੁਹਾਡੀ ਸੁਣਨੀ ਹੈਗੀ। ਗੱਲ ਸੁਣ, ਮੇਰੀ ਗੱਲ ਸੁਣ, ਤੁਹਾਨੂੰ ਨਹੀਂ ਨਜ਼ਰ ਆਉਂਦਿਆ ਹੈਗਾ?
ਬੰਦਾ ਪੁੱਛੇ ਟਾਈਮ ਵੇ ਕਿੰਨਾ, ਸਵੇਰ ਦੇ ਸਾਢੇ ਸੱਤ ਹੋ ਗਏ ਹੈ। ਮੈਂ ਦੁਕਾਨ ਤੇ ਜਾਣ ਤੋਂ ਬੈਠਾ, ਮੈਂ ਚਾਬੀ ਲੱਭਣ ਨਹੀਂ, ਚਾਬੀ ਗਈ ਕਿੱਥੇ ਆ? ਕਿੰਨੇ ਦਿਨ ਦੁਕਾਨ ਬੰਦ ਰਹੀ? ਤਿੰਨ ਦਿਨ। ਦਸ ਬੰਦਾ ਪੁੱਛੇ ਵੀ ਘਰ ਦਾ ਰਾਸ਼ਨ ਪਾਣੀ ਨਹੀਂ ਲੈ ਕੇ ਆਉਣਾ? ਅੱਗੇ ਤੇ ਭੈਣ ਲੈ ਆਉਂਦੀ ਸੀ, ਹੁਣ ਉਹ ਐਸ਼ਾਂ ਬਹਾਰਾਂ ਨਹੀਂ ਮਿਲਣੀਆਂ, ਹੁਣ ਮੈਨੂੰ ਡਟ ਕੇ ਕੰਮ ਕਰਨਾ ਪੈਣਾ ਵਾ।
ਇਹ ਹੋਈ ਤੇ ਭਲਿਆ ਲੋਕਾਂ ਮੈਂ ਕਹਿਣੀ ਆ, ਇਹ ਹੋਈ ਤੇ ਮੈਂ ਕਹਿਣੀ ਆ ਵੀ ਉਹਨੂੰ ਕਹਿ ਵੀ ਸਾਡੇ ਸਿਰ ਤੇ ਕਰਜ਼ਾ ਚੜ ਗਿਆ, ਆਪਾਂ ਰੋਟੀ ਵੀ ਖਾਣੀ ਆ। ਹੁਣ ਤੇਰਾ ਕਰਜ਼ਾ ਲਾਈਏ ਕਿ ਢਿੱਡ ਬੰਨ ਕੇ ਬਹਿ ਜਾਈਏ?
ਸੀਮਾ, ਮੇਰੀ ਸੁਣ ਗੱਲ, ਤੂੰ ਇੱਕ ਵਾਰੀ ਨਹੀਂ ਸੋਚਿਆ ਵੀ ਮੇਰੀ ਭੈਣ ਦਾ ਵਿਆਹ ਕਿਹੜੇ ਹਾਲਾਤਾਂ 'ਚ ਹੋਇਆ ਵਾ? ਹਰ ਇੱਕ
ਹਾਏ ਰੱਬਾ, ਇੰਨਾ ਵਧੀਆ ਵਿਆਹ ਕਰ ਦਿੱਤਾ, ਪੈਲਸ ਨਾ ਇੰਨਾ ਵਧੀਆ, ਸਾਰਾ ਕੁਛ ਸੋਨਾ ਗਹਿਣਾ ਇੰਨਾ ਵਧੀਆ।
ਕਾਹਦਾ ਖਰਚ ਕੀਤਾ ਤੂੰ? ਬੰਦਾ ਪੁੱਛੇ ਕਿਹੜਾ ਪੈਲਸ ਕੀਤਾ ਈ? ਸਾਰਾ ਖਰਚ ਮੇਰੀ ਭੈਣ ਨੇ ਕੀਤਾ ਵਾ, ਉਹਨੇ ਮੇਰਾ ਇੱਕ ਰੁਪਈਆ ਨਹੀਂ ਲੱਗਣ ਦਿੱਤਾ। ਤੇ ਤੂੰ ਗੱਲ ਕਰਦੀ ਸੂਟਾਂ ਦੀ, ਉਹਦੇ ਵਿਚਾਰੀ ਦੇ ਤੇ ਦਿਲ ਦੇ ਚਾਅ ਵੀ ਨਹੀਂ ਪੂਰੇ ਹੋਣ ਦਿੱਤੇ।
ਨਹੀਂ, ਐਵੇਂ ਉਹਦੇ ਚ ਵਿਆਹ ਹੋ ਗਿਆ, ਚਾਅ ਨੀ ਪੂਰੇ। ਜਿਹੜਾ ਸੂਟ ਉਹ ਕਹਿੰਦੀ ਰਹੀ ਉਹੀ ਮੈਂ ਉਹਨੂੰ ਲੈ ਕੇ ਦਿੱਤਾ ਵਾ, ਹੋਰ ਉਹਦੇ ਕਾਹਦੇ ਚਾਰ ਚਾਅ ਪੂਰੇ ਕਰਨੇ ਜੇ ਤੁਸੀਂ?
ਤੈਨੂੰ ਪਤਾ ਵਾ ਉਹ ਹਰ ਵੇਲੇ ਆਪਣੇ ਵੀਰ ਦਾ ਸੋਚਦੀ ਸੀ ਵੀ ਵੀਰੇ ਦਾ ਖਰਚ ਨਹੀਂ ਕਰਾਉਣਾ। ਹੁਣ ਤੈਨੂੰ ਤੂੰ ਇੰਨੀਆਂ ਗੱਲਾਂ ਕਰਦੀ ਉਹਦੇ ਖਿਲਾਫ, ਇੱਕ ਸੂਟ ਤੋਂ ਭੜਕ ਗਈ ਆ।
ਜਾਓ ਜਾਓ, ਆਹ ਸੂਟ ਨਾ ਮੈਂ ਆਏਗੀ ਨਾ ਫੇਰਾ ਪਾਉਣ, ਉਹਨੂੰ ਹੀ ਦੇਣਾ ਜੇ, ਕਿਉਂਕਿ ਉਹਦੇ ਸਹੁਰੇ ਜਾਏਗਾ। ਮੈਂ ਤੇ ਨਹੀਂ ਸਵਾਉਣਾ ਹੈਗਾ, ਮੈਂ ਨਹੀਂ ਸਵਾਉਣਾ।
ਵੈਸੇ ਸੀਮਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਨਹੀਂ ਸੂਟ ਪਾਉਣਾ ਉਹ ਗੱਲ ਵੱਖਰੀ ਆ, ਬੇਸ਼ੱਕ ਹੋਰ ਕਿਸੇ ਨੂੰ ਦੇ ਦੀ, ਪਰ ਇੱਕ ਵਾਰੀ ਮੇਰੀ ਭੈਣ ਨੂੰ ਨਾ ਕਵੀਂ ਕਿ ਮੈਂ ਸ- ਸੂਟ ਨਹੀਂ ਪਾਉਣਾ।
ਮੈਂ ਤੇ ਉਹਦੇ ਸਹੁਰੇ ਭੇਜ ਦੇਣਾ ਵਾ। ਆਰਾ ਤਾਂ ਹੈ ਹੀ ਉਹਨੇ ਤੁਰੀ ਤੇ ਰਹਿਣਾ ਕਰਨਾ, ਹੁਣ ਸਾਡੇ ਕੋਲ ਰੋਜ਼ ਦਿਹਾੜੀ ਨਹੀਂ ਖਰੀਦੇ ਜਾਂਦੇ, ਇਹੋ ਹੀ ਦਵਾਂਗੀ ਉਹਨੂੰ ਸੂਟ।
ਮੇਰੀ ਗੱਲ ਸੁਣ, ਅ ਕਿੰਨੇ ਸੂਟ ਤੈਨੂੰ ਭੈਣ ਨੇ ਲੈ ਲੈ ਕੇ ਦਿੱਤੇ, ਕਦੀ ਉਹਨੂੰ ਕਿਹਾ ਹੀ ਵੀ ਆ ਤੇਰਾ ਸੂਟ ਮਾੜਾ ਵਾ? ਇਹ 'ਚ ਉਹਦੀ ਕੋਈ ਗਲਤੀ ਨਹੀਂ, ਜਿਹੜੇ ਨੋਗੇ ਸਹੁਰਿਆਂ ਨੇ ਲਾਤੇ ਲਾਤੇ।
ਚੱਲ ਜਾਓ ਕੰਮ ਤੇ, ਕਰੋ ਕੰਮ ਕਰ।
ਆ ਵੇ ਤੇਰੇ ਗਾੜੇ ਜੋੜੇ ਹੱਥ, ਤੇਰੇ ਨਾਲ ਮੈਂ ਮੱਥਾ ਨਹੀਂ ਲਾ ਸਕਦਾ। ਸਵੇਰੇ ਸਵੇਰੇ ਹੀ ਮੂਡ ਖਰਾਬ ਕਰ ਦਿੱਤਾ ਈ ਮੇਰਾ।
ਉੱਥੇ ਪਈ ਜੇ ਚਾਬੀ, ਲੈ ਜਾਓ।
ਉਹੀ ਨਾ।
ਭਾਜੀ ਉਹ ਜਿੰਤਰੀ ਸੜੀ ਜੀ ਭਾਜੀ ਫੜਾ ਦਿੱਤੀ ਆ, ਦੋ ਡੱਬੇ ਚੁੱਕ ਕੇ ਫੜਾ ਦਿੱਤੇ ਆ। ਇੰਨੀ ਭਾਜੀ ਆਪਾਂ ਪੰਦਰਾਂ ਵੀਹ ਕਿੱਲੋ ਭਾਜੀ ਦੇ ਕੇ ਆਏ ਆ ਉਹਨਾਂ ਨੂੰ।
ਮੰਮੀ, ਆ ਸੁਣ ਲਿਆ ਨਾ, ਵੇਖਿਆ ਕਿਤਨਾ ਬੋਲਦੀ ਮੇਰੀ ਭੈਣ ਦੇ ਖਿਲਾਫ? ਮੇਰਾ ਅੰਦਰੋਂ ਦਿਲ ਰੋਣ ਦਿਆ ਵਾ।
ਕੋਈ ਗੱਲ
ਇਹਨੂੰ ਸਮਝਾਓ ਜਰਾ।
ਸੀਮਾ, ਸੀਮਾ, ਸਵੇਰੇ ਸਵੇਰੇ ਕੀ ਰੌਲਾ ਪਾਤਾ ਈ? ਮੁੰਡੇ ਨੇ ਕੰਮ ਤੇ ਜਾਣਾ ਸੀ, ਰੋਟੀ ਪਾਣੀ ਦੇ ਕੇ ਉਹਨੂੰ ਚਾਅ ਨਾਲ ਘੱਲਣਾ ਸੀ, ਤੇ ਤੂੰ ਉਹਨਾਂ ਕੀ ਰੌਲਾ ਪਾਤਾ? ਇਸ ਤਰ੍ਹਾਂ ਕਰੀਦਾ ਵਾ?
ਮੰਮੀ, ਤੁਹਾਨੂੰ ਪਤਾ ਤੇ ਲੱਗ ਗਿਆ ਮੈਂ ਕਿਹੜੀ ਗੱਲੋਂ ਖਪਾਨੀ ਆ। ਮੈਂ ਕੋਈ ਝੂਠ ਨਹੀਂ ਖਪੰਦੀ, ਸੱਚਾ ਹੀ ਖਪੰਦੀ ਆ।
ਤੂੰ ਆਪਣੇ ਘਰ ਕਦੀ ਕੱਪੜੇ ਨਹੀਂ ਪਾਏ? ਉਹਨਾਂ ਦੇ ਕੱਪੜਿਆਂ ਤੇ ਬੈਠੀ ਹੈ। ਫਿਰ ਕੀ ਹੋਇਆ? ਜਿਹੋ ਜਿਹਾ ਨੌਗਾ ਆ ਗਿਆ, ਨੌਗਾ ਨੌਗਾ ਹੀ ਹੁੰਦਾ ਹੈ। ਤੇ ਉਹ ਬੋਲਣਾ ਨਹੀਂ ਚਾਹੀਦਾ। ਤੂੰ ਵਾਪਸ ਉਹਨਾਂ ਦੇ ਘਰ ਨਹੀਂ ਘੱਲਣੇ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਈ। ਵਾਪਸ ਕੁੜਮਾਂ ਦੇ ਘਰ ਕੱਪੜੇ ਨਹੀਂ ਘੱਲੀ ਦੇ। ਮੇਰੀ ਸੁਣ ਲੈ ਗੱਲ ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ। ਜੋ ਆਵੇ ਨਾ ਸਿਰ ਮੱਥੇ ਕਹੀਦਾ, ਸਮਝ ਲੱਗੀ?
ਮੰਮੀ ਬੈਠੋ, ਇੱਕ ਮਿੰਟ ਬੈਠੋ, ਸੁਣੋ ਮੇਰੀ ਗੱਲ, ਮੇਰੀ ਗੱਲ ਸੁਣੋ। ਮੈਂ ਇਹ 'ਚ ਗਲਤ ਵੀ ਕਹਿ ਕੀ ਕਹਿ ਦਿੱਤਾ ਵਾ? ਕੀ ਗਲਤ ਕਿਹਾ ਵਾ? ਵੇਖੋ, ਕੱਲਾ ਕੱਲਾ ਭਰਾ ਸੀ ਉਹਦਾ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਮੁੰਦਰੀ ਪਾਓ? ਕੱਪੜਿਆਂ ਨੂੰ ਤੇ ਤੁਸੀਂ ਛੱਡੋ, ਜਿਹੜੇ ਮਾੜੇ ਮੋਟੇ ਦੇ ਦਿੱਤੇ ਆ। ਮੇਰੀ ਕਾਸ਼ਮੀ ਵੇਖੋ, ਕੱਲੀ ਕੱਲੀ ਮੇਰੀ ਸਵਾ ਲੱਖ ਧੀ ਆ। ਕੀ ਗੱਲ, ਉਹਦਾ ਕੱਪੜਾ ਕੋਈ ਨਹੀਂ ਬਣਦਾ ਹੈਗਾ? ਉਹਦੇ ਸੋਹਣਾ ਕੱਪੜੇ ਲਾ ਕੇ ਦੋ। ਸੱਸ ਮਾਂ ਤੇ ਉਹਦੀ ਇੰਨੀ ਸਿਆਣੀ ਆ, ਦੋ ਜਠਾਣੀਆਂ ਵਾ, ਕਿਸੇ ਨੇ ਤੇ ਮੱਤ ਦਿੱਤੀ ਹੋਏਗੀ ਨਾ ਵੀ ਉਹ ਤੇ ਕਿਹੜੇ ਤੇ ਬਹੁਤ ਟੱਬਰ ਆ। ਤੇ ਵੇਖੋ ਮੰਮੀ, ਮੈਂ ਤੇ ਕਲਪਨਾ ਹੀ ਆ, ਜਿੱਥੇ ਮੇਰੀ ਧੀ ਦਾ ਨਹੀਂ ਨਾ ਲਾਇਆ, ਬਸ ਮੇਰੇ ਵਾਸਤੇ ਕੋਈ ਨਹੀਂ।
ਏਦਾਂ ਨਹੀਂ ਕਰੀਦਾ ਪੁੱਤ। ਤੂੰ ਮੁੰਦਰੀਆਂ ਨਹੀਂ ਨਹੀਂ ਪਾਈ, ਕੋਈ ਗੱਲ ਨਹੀਂ, ਕਿਸੇ ਕੋ ਸਰਦੀ ਹੈ, ਕਿਸੇ ਕੋ ਨਹੀਂ ਸਰਦੀ, ਕੋਈ ਪਾਉਂਦਾ ਕੋਈ ਨਹੀਂ ਪਾਉਂਦਾ। ਅਸੀਂ ਘਰੋਂ ਇਸ ਤਰ੍ਹਾਂ ਦੇ ਆ, ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਧੀ ਤੇਰੀ, ਧੀ ਤੇਰੀ ਨੂੰ ਵੰਨ ਸਵੰਨੇ ਮਿਲਦੇ ਨੇ ਘਰੋਂ, ਆਪਾਂ ਕਿਸੇ ਦੇ ਆਸਰੇ ਤੇ ਬੈਠੇ ਆ ਪੁੱਤ। ਫਿਰ ਕੀ ਹੋਇਆ? ਜਿਹੋ ਜਿਹਾ ਨੌਗਾ ਆਇਆ ਨਾ ਪੁੱਤ, ਉਹੋ ਜਿਹਾ ਸਿਰ ਮੱਥੇ ਲਾ ਕੇ ਰੱਖੀਦਾ ਹੁੰਦਾ, ਆਪਣੇ ਘਰੋਂ ਹੀ ਪਾਉਣੇ ਆ, ਸਮਝ ਲੱਗੀ?
ਮੰਮੀ
ਥੋੜਾ ਸਿਆਣੀ ਬਣ ਮੇਰੀ ਧੀ।
ਮੰਮੀ ਘਰੋਂ ਸਾਰੇ ਪਾਉਂਦੇ ਆ, ਇੱਕ ਚਾਅ ਹੁੰਦਾ, ਆਹੀ ਤੇ ਵੇਲਾ ਹੁੰਦਾ ਵਾ। ਆਪਾਂ ਕਿਹੜਾ ਨਿੱਤ ਤੁਰੇ ਆ, ਧੀਆਂ ਕੋ ਕਿਹੜਾ ਨਿੱਤ ਲਈਦਾ, ਆਹੀ ਮੌਕੇ ਹੁੰਦੇ ਆ ਬਸ।
ਕੋਈ ਗੱਲ ਨਹੀਂ, ਜੇ ਨਹੀਂ ਦਿੱਤਾ ਤਾਂ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਮੰਮੀ, ਤੁਸੀਂ ਹਰ ਵਾਰੀ ਮੈਨੂੰ ਹੀ ਮੱਤਾ ਦਿੰਦੇ ਰਹਿੰਦੇ ਜੇ ਵੀ ਤੂੰ ਗਲਤ ਆ, ਤੂੰ ਗਲਤ ਆ। ਮੈਂ ਕਿਹੜੀ ਗੱਲ ਗਲਤ ਕਰਦੀ ਆ? ਮੈਨੂੰ ਇਹ ਦੱਸੋ, ਮੈਂ ਤੁਹਾਡੀ ਧੀ ਹੈਗੀ ਵੀ ਆ ਕਿ ਨਹੀਂ ਹੈਗੀ?
ਮੇਰਾ ਪੁੱਤ ਸੁਣ ਤੂੰ ਗੱਲ, ਧੀ ਤੇ ਮੈਂ ਤੂੰ ਤਾਂ ਨਹੀਂ ਬਣਦੀ ਵੀ ਮੈਂ ਬੋਲਦੀ ਨਹੀਂ ਆ ਤੈਨੂੰ ਵੀ ਪੁੱਤ ਆਹ ਗਲਤ ਆ। ਜੇ ਮੈਂ ਬੋਲਾਂ ਵੀ ਤੂੰ ਸਹੀ ਹੈ ਤੇ ਆਪੇ ਮੈਂ ਤੇਰੀ ਮਾਂ ਵਾਂ। ਮੈਂ ਜੇ ਬੋਲਦਾ ਤੂੰ ਗਲਤ ਹੈ ਪੁੱਤ, ਤੇਰੀ ਮੈਂ ਮਾਂ ਨਹੀਂ, ਹਨਾ?
ਮੰਮੀ, ਤੁਹਾਡੇ ਨਾਲ ਤੇ ਗੱਲ ਕਰਨਾ ਹੀ ਬਸ ਨਾ, ਤੇ ਸਾਡੇ ਘਰ ਦਾ ਮਸਲਾ ਵਾ, ਮੈਂ ਆਪੇ ਸੁਲਝਾ ਦਾਂਗੀ।
ਤੈਨੂੰ ਮੈਂ ਸਹੀ ਮੈਂ
ਤੁਸੀਂ ਆਏ ਜੇ ਨਾ, ਚੁੱਪ ਕਰਕੇ ਬੈਠੇ ਰਹੋ।
ਮੈਂ ਜਿੰਨਾ ਚਿਰ ਇੱਥੇ ਆ ਨਾ ਪੁੱਤ, ਮੈਂ ਤੈਨੂੰ ਗਲਤ ਨਹੀਂ ਹੋਣ ਦੇਣਾ।
ਸੀਮਾ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ? ਆਪਾਂ ਭਲਾ ਮੁੰਡੇ ਵਾਲਿਆਂ ਨੂੰ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਸਾਨੂੰ ਆਹ ਚੀਜ਼ਾਂ ਦਵੋ? ਇਹ ਵੀ ਸ਼ੁਕਰ ਹੈ ਕਿ ਸਾਰੀਆਂ ਗੱਲਾਂ ਮੈਂ ਆਪਣੇ ਕੰਨੀ ਸੁਣ ਲਿਆ, ਨਹੀਂ ਤਾਂ ਮੇਰੇ ਵਰਗੀ ਨੇ ਕਹਿਣਾ ਸੀ ਕਿ ਇਹਦੀ ਮਾਂ ਇੱਥੇ ਬੈਠੀ ਆ, ਇਹ ਸਾਰਾ ਕੁਝ ਸਿਖਾਣ ਡਈ ਆ। ਪਰ ਸੀਮਾ ਤੇ ਆਪਣੀ ਮਾਂ ਦੀ ਵੀ ਨਹੀਂ ਸੁਣਨ ਡਈ।
ਪਰਮਾਤਮਾ ਸਭ ਕੁਝ ਸਹੀ ਕਰੇ। ਜੇ ਕਿਤੇ ਇਹਨੇ ਸੱਚਮੁੱਚ ਉਹਨਾਂ ਨੂੰ ਸੂਟ ਵਾਪਸ ਕਰਤਾ ਤੇ ਮੇਰੀ ਧੀ ਦੀ ਤਾਂ ਉੱਥੇ ਬੇਇੱਜ਼ਤੀ ਹੋ ਜਾਣੀ ਆ। ਮੇਰੀ ਵਿਚਾਰੀ ਭੋਲੀ ਧੀ।
ਪਈ ਨਾ ਲੇੜੀ ਨਾ ਲੈਣਾ ਨਾ ਦੇਣਾ, ਤੇ ਮੈਂ ਕਿਹਾ ਇਹਨੂੰ ਹੌਲੀ ਹੌਲੀ ਬੈਠੀ ਬੈਠੀ ਤਰਪਾਈ ਕਰ ਦਿੰਦੀ ਹਾਂ, ਸੋਹਣੀ ਲੱਗੂਗੀ। ਬੰਦਾ ਲੇੜ ਲੈਂਦਾ ਫਿਰ ਲੇੜੀ ਨਹੀਂ, ਕਈ ਲੇੜਦੇ ਹੀ ਨਹੀਂ, ਚੁੰਨੀਆਂ ਲੇੜੀਆਂ ਹੀ ਨਹੀਂ ਹੁੰਦੀਆਂ ਸੂਟਾਂ ਦੇ ਨਾਲ। ਵੇਖੀ ਹੁਣ ਕਿੱਡੀ ਸੋਹਣੀ ਲੱਗਦੀ ਬੰਨੀ ਬੰਨੀ।
ਆ ਕੀ ਹੈ? ਸਟੇਟਟ ਵੀਰਾ ਬਾਹਰ ਚਲ ਗਿਆ ਵਾ। ਮੰਮੀ, ਮੰਮੀ, ਆ ਵੇਖੋ ਮੰਮੀ।
ਕੀ ਵੇਖਾਂ, ਕੀ ਹੋ ਗਿਆ ਈ?
ਮੰਮੀ,
ਕੀ ਹੈਗਾ?
ਸੱਸ ਕਿੱਥੇ ਮੇਰੀ?
ਉਹ ਬਾਜ਼ਾਰ ਗਈ, ਉਹ ਗੰਡੇ ਮੁੱਕੇ, ਗੰਡੇ ਲੈਣ ਗਈ ਆ।
ਅੱਛਾ, ਮੇਰੀ ਗੱਲ ਸੁਣੋ, ਆ ਵੇਖੋ, ਭਾਬੀ ਨੇ ਸਟੇਟਟ ਲਾਇਆ, ਵੀਰਾ ਬਾਹਰ ਚਲ ਗਿਆ ਜੇ।
ਕੀ ਹੋਇਆ ਏ? ਚਲ ਗਿਆ?